ਮਹਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਿਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ ਸੁਕਿਰਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਨਤਮਸਤਕ ਹੋ ਕੇ ਗੁਰੂ ਸਾਹਿਬ ਜੀ ਦੀ ਪਵਿੱਤਰ ਸੋਦਰ ਰਹਿਰਾਸ ਸਾਹਿਬ ਦਾ ਪਾਠ ਸੁਣਿਆ। ਵੱਡੇ ਭਾਗਾਂ ਵਾਲਿਓ, ਸੋਦਰ ਦੇ ਬਾਣੀ ਜਿਹੜੀ ਹੈ, ਇਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਕਰਨੀ ਹੈ।
ਜਿਹਦਾ ਫਲ ਇਦਾਂ ਮਿਲਦਾ ਹੈ ਕਿ ਜੋ ਮੰਗੀਐ ਸੋ ਮਿਲਦਾ, ਜੋ ਮਨ ਦੀਆਂ ਮੁਰਾਦਾਂ ਸਾਡੀਆਂ ਪੂਰੀਆਂ ਹੋ ਜਾਂਦੀ ਹੈ। ਤੇ ਜਦੋਂ ਅਸੀਂ ਪਿਆਰ ਦੇ ਨਾਲ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਉਸ ਤੋਂ ਬਾਅਦ ਜਿਹੜਾ ਅੱਜ ਦਾ ਹੁਕਮਨਾਮਾ ਸਾਹਿਬ ਹੁਣੇ ਆਪਾਂ ਪੜ੍ਹ ਕੇ ਹਟੇ ਹਾਂ, ਸੁਣ ਕੇ ਹਟੇ ਹਾਂ, ਉਹਦੇ ਵਿੱਚ ਗੁਰੂ ਸਾਹਿਬ ਸਾਨੂੰ ਤਕੀਦ ਕਰਦੇ ਆ। ਗੁਰ ਪੂਰੈ, ਸੋਰਠ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਭਾਈ ਕਿਰਪਾ ਹੁੰਦੀ ਹੈ ਨਾ ਗੁਰਾਂ ਦੀ, ਤਾਂ ਸਾਨੂੰ ਜਿਹੜੀ ਹੈ ਸਾਡੀ ਜਿਹੜੀ ਲਗਨ ਹੈ, ਉਹ ਸਾਡੀਆਂ ਜਿਹੜੀ ਲੋਚਾਂ ਉਹ ਸਾਰੀਆਂ ਪੂਰੀਆਂ ਹੋ ਜਾਂਦੀਆਂ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਇਸ਼ਨਾਨ ਇੱਕ ਤਾਂ ਆਪਾਂ ਦੁਨਿਆਵੀ ਤੌਰ ਤੇ ਕਰਦੇ ਹਾਂ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇੱਕ ਇਸ਼ਨਾਨ ਅਸੀਂ ਅੰਦਰ ਕਰਦੇ ਹਾਂ ਨਾਮ ਦਾ। ਜਿਹੜਾ ਨਾਮ ਦਾ ਇਸ਼ਨਾਨ ਹੈ, ਉਹਨਾਂ ਦੇ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਉਸ ਦੇ ਨਾਲ ਕੀ ਹੋਊਗਾ ਭਾਈ? ਜਦੋਂ ਨਾਮ ਦਾ, ਰਾਮ ਦਾ ਨਾਮ ਜਪਦੇ ਆ, ਵਾਹਿਗੁਰੂ ਦਾ ਨਾਮ ਜਪਦੇ, ਹਰ ਹਰ ਕਹਿੰਦੇ ਆ, ਕੋਈ ਕਿਸੇ ਰੂਪ 'ਚ ਉਹਨੂੰ ਪੁਕਾਰ ਰਿਹਾ ਹੈ ਪਿਆਰ ਦੇ ਨਾਲ, ਉਹਨੂੰ ਕਈ ਪ੍ਰਕਾਰ ਦੇ ਆਨੰਦ ਮੰਗਲ ਸੁੱਖ ਪ੍ਰਾਪਤ ਹੁੰਦੇ ਆ। ਵਿਆਖਿਆ ਅਸੀਂ ਲੰਬੀ ਵੀ ਕਰ ਸਕਦੇ ਹਾਂ, ਪਰ ਟਾਈਮ ਦੀ ਸ਼ਾਰਟੇਜ ਕਰਕੇ ਆਪਾਂ ਸ਼ਾਰਟਕਟ ਚੱਲ ਰਹੇ ਹਾਂ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕਿਰਤ ਕਰੀਐ। ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਭਾਈ ਹੇ ਸੰਤ ਜਨੋ, ਰਾਮ ਦਾ ਨਾਮ, ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਹਰ ਰੋਜ਼ ਆਪਾਂ ਨੇ ਉਸ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਤਰਨਾ ਹੈ, ਆਪ ਹੀ ਭਵ ਸਾਗਰ ਦੇ ਵਿੱਚੋਂ ਤਰਨਾ ਹੈ ਤੇ ਲੋਕਾਂ ਨੂੰ ਵੀ ਜਪਾਉਣਾ ਹੈ, ਨਾਮ ਜਪਣਾ ਤੇ ਜਪਾਉਣਾ ਹੈ। ਕਰਨਾ ਕਿਵੇਂ ਹੈ? ਊਠਤ ਬੈਠਤ, ਉੱਠਦਿਆਂ ਵੀ ਬੈਠਦਿਆਂ ਵੀ ਹਰ ਹਰ ਧਿਆਈਐ। ਸਿਮਰਨ ਜਿਹਨੂੰ ਕਹਿੰਦੇ ਸਾਸ ਗਰਾਸ ਸਿਮਰਨ ਕਰਨਾ। ਅਨਦਿਨ ਸੁਕਿਰਤ ਕਰੀਐ, ਹਰ ਰੋਜ਼ ਜਿਹੜੀ ਆਪਣੀ ਸੁਕਿਰਤ ਜਿਹੜੀ ਹੈ ਤੁਸੀਂ ਇਹ ਕਰਨੀ ਹੈ, ਸ਼ੁਭ ਕਿਰਤ ਜਿਹਨੂੰ ਕਹਿੰਦੇ ਆ। ਠਹਿਰਾਓ ਦੇ ਵਿੱਚ ਮਹਾਰਾਜ ਕਹਿੰਦੇ ਆ ਰਹਾਉ ਦੀ ਪੰਕਤੀ ਤੋਂ ਬਾਅਦ, ਇਸ ਮਾਰਗ ਨੂੰ ਕੌਣ ਪਾਉਂਦਾ ਹੈ? ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਈ ਵੱਡੇ ਭਾਗਾਂ ਵਾਲਾ ਮਨੁੱਖ, ਬੀਬੀਆਂ, ਬੱਚੇ, ਕੋਈ ਵੀ ਜਿੱਥੇ ਮਹਾਰਾਜ ਕਿਰਪਾ ਕਰ ਦੇਣ, ਉਹ ਇਸ ਮਾਰਗ ਤੇ ਚੱਲਦਾ ਭਾਈ, ਉਹ ਵੱਡੇ ਭਾਗਾਂ ਵਾਲਾ।
ਕੋਟ ਜਨਮ ਕੇ ਕੀ ਹੋਊਗਾ? ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿੱਤ ਲਾਏ। ਉਹਦੇ ਜਿਹੜੇ ਕਰੋੜਾਂ ਜਨਮਾਂ ਦੇ ਜਿਹੜੇ ਕਿਲਬਿਖ ਹੁੰਦੇ ਆ, ਜਿਵੇਂ ਸਾਨੂੰ ਬਹੁਤ ਜ਼ਿਆਦਾ ਸਾਡੇ ਸੰਕਲਪ ਬਣ ਜਾਂਦੇ ਆ, ਅਸੀਂ ਗਲਤ ਕੰਮਾਂ 'ਚ ਪੈ ਜਾਂਦੇ ਹਾਂ, ਕਈ ਜੂਨਾਂ ਵਿੱਚ ਭਟਕਦੇ ਹਾਂ ਫਿਰ ਉਹਨਾਂ ਦੇ ਕਾਰਨ। ਜਿਵੇਂ ਇੱਕ ਬਹੁਤ ਮਾੜਾ ਹੈਗਾ, ਜਿਵੇਂ ਕਾਮ ਦੀ ਵਾਸ਼ਨਾ ਅੱਜ ਕੱਲ੍ਹ ਸਾਰੀ ਦੁਨੀਆ 'ਚ ਪ੍ਰਬਲ ਹੈ, ਉਹਦੇ ਬਾਰੇ ਵੀ ਗੁਰੂ ਸਾਹਿਬ ਕਹਿੰਦੇ ਆ ਵੀ ਉਹਦਾ ਵੀ ਨਾਸ ਹੋ ਜਾਂਦਾ ਹੈ। ਹੇ ਕਾਮੰ ਨਰਕ ਵਿਸਰਾਮੰ ਬਹੁ ਜੋਨੀ ਭਰਮਾਵਣੈ, ਚਿੱਤ ਹਰਣੰ ਤ੍ਰੈ ਲੋਕ ਗਮਣੰ ਜਪ ਤਪ ਸੀਲ ਵਿਦਾਰਣੈ, ਅਲਪ ਸੁਖ ਅਵਿਕ ਚੰਚਲ ਊਚ ਨੀਚ ਸਮਾਵਣੈ, ਤਬ ਭੈ ਵਿਮੋਚਤ ਸਾਧ ਸੰਗਮ ਕੋਟ ਨਾਨਕ ਨਰਾਇਣੈ। ਹੇ ਕਾਮ, ਤੇਰਾ ਵਾਸਾ ਤਾਂ ਨਰਕਾਂ ਵਿੱਚ ਹੈ ਹੀ ਹੈ, ਜਿਹੜਾ ਤੇਰਾ ਸੰਗ ਕਰਦਾ ਹੈ ਉਹ ਵੀ ਉਹ ਨਰਕਾਂ ਦਾ ਅਧਿਕਾਰੀ ਬਣ ਜਾਂਦਾ। ਹੇ ਕਾਮੰ ਨਰਕ ਵਿਸਰਾਮੰ ਬਹੁ ਜੋਨੀ ਭਰਮਾਵਣੈ। ਤੇਰਾ ਕੰਮ ਕੀ ਹੈ? ਤੂੰ ਬੰਦੇ ਨੂੰ, ਇਸਤਰੀ ਨੂੰ, ਬੱਚਿਆਂ ਨੂੰ ਉਹ ਪੁੱਠੇ ਪਾਸੇ ਪਾ ਦਿੰਦਾ ਹੈ ਤੇ ਉਹਨਾਂ ਨੂੰ ਫਿਰ ਕੀ ਕਰਨਾ ਪੈਂਦਾ? ਬਹੁਤ ਜੂਨੀਆਂ 'ਚ ਭਟਕਣਾ ਪੈਂਦਾ। ਬਹੁਤ ਜੋਨੀ ਭਰਮਾਵਣੈ, ਚਿੱਤ ਹਰਣੰ ਤ੍ਰੈ ਲੋਕ ਗਮਣੰ। ਤੇਰਾ ਸੁਭਾਅ ਹੈ ਬੰਦੇ ਦਾ ਚਿੱਤ ਚੁਰਾ ਲੈਂਦਾ ਹੈ ਤੇ ਤ੍ਰੈ ਲੋਕਾਂ ਦੇ ਆਵਾਗਮਨ ਦੇ ਚੱਕਰਾਂ 'ਚ ਪਾ ਦਿੰਦਾ। ਤ੍ਰੈ ਲੋਕ ਗਮਣੰ ਜਪ ਤਪ ਸੀਲ ਵਿਦਾਰਣੈ। ਜੋ ਵੀ ਇਨਸਾਨ ਨੇ ਜਪ ਤਪ ਪੂਜਾ ਪਾਠ ਭਗਤੀ ਅਭਿਆਸ ਮਿਹਨਤ ਕਰ ਕਰਕੇ ਤਪੱਸਿਆ ਕਰਕੇ ਹਾਸਲ ਕੀਤਾ ਹੁੰਦਾ ਹੈ, ਖਿੰਨ ਭਰ ਦੇ ਤੇਰੇ ਸਵਾਦ ਵਾਸਤੇ ਉਹ ਬੰਦਾ ਗੁਆ ਬੈਠਦਾ। ਊਚ ਨੀਚ ਸਮਾਵਣਾ, ਜਿਹੜੇ ਵੱਡੇ ਵੱਡੇ ਬੰਦੇ ਆ ਉਹ ਨੀਚੇ ਬਣ ਜਾਂਦੇ ਆ। ਊਚ ਨੀਚ ਸਮਾਵਣਾ ਤਬ ਭੈ ਵਿਮੁੰਚਤ। ਗੁਰੂ ਸਾਹਿਬ ਫਿਰ ਕਹਿੰਦੇ ਆ ਸੰਸਕ੍ਰਿਤ ਦੇ ਸ਼ਲੋਕਾਂ 'ਚ ਵੀ ਤੇਰੇ ਤੋਂ ਬਚਣ ਦਾ ਰਸਤਾ ਕੀ ਹੈ? ਤਬ ਭੈ ਵਿਮੁੰਚਤ ਸਾਧ ਸੰਗਮ। ਜਿਵੇਂ ਤੁਸੀਂ ਇੱਥੇ ਆ ਕੇ ਬੈਠ ਗਏ ਆ, ਅਕਾਲ ਪੁਰਖ ਦੀ ਬਾਣੀ ਸੁਣੀ ਹੈ, ਵਾਹਿਗੁਰੂ ਦੀ ਨਾਮ ਸੁਣਿਆ, ਜਪਦੇ ਵੀ ਹੋ, ਮੈਨੂੰ ਪਤਾ ਲੱਗਿਆ ਪਿੰਡ ਦੇ ਵਿੱਚ ਬਹੁਤ ਕਿਰਪਾ ਹੈ ਤੇ ਪ੍ਰਭਾਤ ਫੇਰੀਆਂ ਵੀ ਕੱਢਦੇ ਹੋ। ਹੌਲੀ ਹੌਲੀ ਜਿਹੜਾ ਰੰਗ ਲਾਗਤ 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 ਹੈ, ਭਰਮ ਭਾਵ ਭਗਤ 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 ਹੈ, ਇਹ ਹੌਲੀ ਹੌਲੀ ਸਾਰੀਆਂ ਕਿਰਪਾ ਹੁੰਦੀਆਂ। ਕਹਿੰਦੇ ਜਦੋਂ ਤੁਸੀਂ ਪਿੰਡ ਦੇ ਵਿੱਚ ਨਾਮ ਸਿਮਰਨ ਸ਼ੁਰੂ ਕਰਤਾ ਤਾਂ ਅੱਗੇ ਜਿਹੜਾ ਐਸੀ ਆਪਾਂ ਹੁਕਮਨਾਮਾ ਸਾਹਿਬ ਦੀ ਵਿਆਖਿਆ ਕਰ ਰਹੇ ਹਾਂ, ਜਿੰਨੀ ਕੁ ਮਹਾਰਾਜ ਸੋਝੀ ਬਖਸ਼ ਰਹੇ ਆ, ਉਹ ਫਿਰ ਕੀ ਹੋਊਗਾ ਭਾਈ? ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਜਿਨ੍ਹਾਂ ਨੇ ਹਰੀ ਦੇ ਨਾਮ ਦੇ ਵਿੱਚ ਚਿੱਤ ਜੋੜ ਲਿਆ, ਉਹਨਾਂ ਦੇ ਸਾਰੇ ਕਿਲਵਿਖ ਦੁੱਖ ਨਾਸ ਹੋ ਜਾਂਦੇ ਹਨ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਭਾਈ ਉਸ ਆਪਣੇ ਅਕਾਲ ਪੁਰਖ ਦੀ ਉਸਤਤ ਕਰੋ, ਸ਼ਲਾਘਾ ਕਰੋ, ਸਿਫਤ ਕਰੋ, ਜਿਹਨੇ ਸਾਨੂੰ ਇਸ ਕਲਯੁਗ ਦੇ ਵਿੱਚ ਰੱਖਿਆ ਹੈ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਹੁਣ ਸਤਿਗੁਰਾਂ ਦੀ ਆਪਾਂ ਸਾਖੀ ਸੁਣ ਰਹੇ ਹਾਂ ਤੇ ਜੀ ਜੰਤ ਸਾਰੇ ਅਸੀਂ ਪਵਿੱਤਰ ਹੋ ਜਾਵਾਂਗੇ। ਕਹਿੰਦੇ ਜਿਹੜਾ ਸਾਧ ਸੰਗਤ ਦੇ ਵਿੱਚ ਆ ਜਾਂਦਾ ਨਾ ਭਾਈ, ਜਦੋਂ ਅਸੀਂ ਘਰੋਂ ਤੁਰ ਪੈਂਦੇ ਆ ਨਾ, ਚਰਨ ਕਮਲ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਸੇ ਟਾਈਮ ਸਾਡੇ ਅੰਦਰ ਪਵਿੱਤਰਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਦੇਖ ਭਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ ਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਪਰ ਤੇਰਿਆ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਪਰਸਾ। ਆਪਾਂ ਰੋਜ਼ ਸੁਖਮਨੀ ਸਾਹਿਬ ਦੇ ਪਾਠ ਵੀ ਕਰਦੇ ਹਾਂ, ਹਰ ਇੱਕ ਜਗ੍ਹਾ ਜਾਪ ਚੱਲ ਰਹੇ ਹਨ, ਪਰ ਸਭ ਤੋਂ ਵੱਡੀ ਗੱਲ ਕੀ ਹੈ? ਮਨ ਸਮਝਾਵਣ ਕਾਰਨੇ ਕਸੁਆ ਕਪੜੀਐ ਗਿਆਨ। ਮਨ ਜਿਹੜਾ ਸਾਡਾ ਇੰਨਾ ਇਹ ਕੁੱਤੇ ਦੀ ਪੂਛ ਵਾਲਾ ਕੰਮ ਹੈ, ਮੁੜ ਮੁੜ ਕੇ ਇਹ ਵਿੰਗੀ ਹੋ ਜਾਂਦੀ ਹੈ। ਅਸੀਂ ਬਹੁਤ ਭਗਤੀ ਕਰਦੇ ਹਾਂ ਤਾਂ ਸਾਡੇ ਹੰਕਾਰ ਆ ਜਾਂਦਾ, ਮੈਂ ਤਾਂ ਬਹੁਤ ਭਗਤੀ ਕਰ ਲਈ ਹੈ। ਜਦੋਂ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ, ਹੰਕਾਰ ਆ ਜਾਂਦਾ, ਮੇਰੇ ਵਰਗਾ ਕੋਈ ਨਾਮ ਨਹੀਂ ਜਪਦਾ। ਜਦੋਂ ਪਾਠ ਕਰਦੇ ਹਾਂ, ਮੇਰੇ ਵਰਗੀ ਆਵਾਜ਼ ਨਹੀਂ ਕਿਸੇ ਦੀ, ਉਹ ਹੰਕਾਰ ਸਾਨੂੰ ਲੈ ਡੁੱਬਦਾ ਹੈ। ਮਹਾਰਾਜ ਕਹਿੰਦੇ ਆ ਉਹ ਸਾਰੇ ਜਿਹੜੀ ਸਾਡੇ ਅਪਵਿੱਤਰਤਾ ਹੁੰਦੀ ਹੈ, ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਾਂ, ਗੁਰੂ ਦੀ ਟੇਕ ਲੈ ਲੈਂਦੇ ਹਾਂ, ਸਾਡੇ ਅੰਦਰ ਪਵਿੱਤਰਤਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕਿ ਕਈ ਮਹਾਂਪੁਰਸ਼ ਦੱਸਦੇ ਹਨ ਕਿ ਜੇ ਤੁਸੀਂ 40 ਦਿਨ ਲਗਾਤਾਰ, ਵੈਸੇ 40 ਦਾ ਆਪਾਂ ਚਲੀਆ ਨਹੀਂ ਕਰਦੇ, ਪਰ ਤੇ ਵੈਸੇ ਉੱਦਾਂ ਕਹਿੰਦੇ ਜੇ ਤੁਸੀਂ ਸਵਾ ਮਹੀਨਾ ਕੋਈ ਵੀ ਆਦਤ ਪਾ ਲਓ, ਉਹ ਆਦਤ ਲੱਗ ਜਾਂਦੀ ਹੈ, ਸੰਕਲਪ ਬੜੇ ਸ਼ੁਰੂ ਹੋ ਜਾਂਦੇ ਆ। ਤੇ ਜੇ ਅਸੀਂ ਨਾਮ ਵਾਲੇ ਪਾਸੇ ਸੁਰਤੀ ਜੋੜ ਕੇ ਕਾਮ, ਪਹਿਲੀ ਵਾਰੀ ਆਪਾਂ ਸੋਚੀਏ ਵੀ ਇੱਕ ਮਹੀਨਾ ਜਾਂ ਸਵਾ ਮਹੀਨਾ ਕਾਮ ਤੋਂ ਬਚਣਾ ਹੈ, ਕਿਸੇ ਵੱਲ ਮਾੜੀ ਨਿਗਾਹ ਨਾਲ ਨਹੀਂ ਦੇਖਣਾ, ਆਪਣੇ ਆਪ ਨੂੰ ਸੁਧਾਰਨ ਦੀ ਰੋਜ਼ ਕੋਸ਼ਿਸ਼ ਕਰਨੀ ਹੈ। ਇੱਕ ਮਹੀਨਾ ਤੇ ਸਵਾ ਮਹੀਨੇ ਦੇ ਵਿੱਚ ਉਹ ਤੁਸੀਂ ਕਰ ਲਓ, ਦੂਜੇ ਮਹੀਨੇ ਸਵਾ ਮਹੀਨੇ 'ਚ ਕ੍ਰੋਧ ਤੋਂ ਛੁਟਕਾਰਾ ਪਾ ਲਓ, ਤੀਜੇ ਵਿੱਚ ਇਸ ਤਰ੍ਹਾਂ ਜਿਹੜੇ ਪੰਜ ਚੋਰ ਹੈਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਫਿਰ ਇਸ ਤੋਂ ਬਾਅਦ ਕਹਿੰਦੇ ਆ ਪੰਜ ਚੋਰ 25 ਮਰਗਾਈਆਂ। ਫਿਰ ਅੱਗੇ ਚੱਲੇ ਪੈਂਦਾ ਜਿਵੇਂ ਕਾਮ, ਕ੍ਰੋਧ, ਲੋਭ, ਹੰਕਾਰ, ਨਿੰਦਿਆ, ਚੁਗਲੀ, ਪਾਪ, ਪਖੰਡ, ਵੈਰ, ਵਿਰੋਧ, ਈਰਖਾ, ਬਖੀਲੀ, ਸਾੜਾ, ਸਾਰਾ ਕੁਝ ਚੱਲ ਕੇ ਇਹ 25-30 ਬਣ ਜਾਂਦੇ ਆ। ਇਹਨਾਂ ਤੋਂ ਫਿਰ ਮਹਾਰਾਜ ਕਹਿੰਦੇ ਬਚਣ ਦੇ ਵੀ ਸ਼ਬਦ ਆ ਜਾਂਦੇ ਗੁਰਬਾਣੀ 'ਚ। ਜਿਵੇਂ ਕਾਮ ਦੇ ਵਾਸਤੇ ਮਹਾਰਾਜ ਲਿਖਿਆ ਵੀ ਹੇ ਕਾਮੁ ਨਰਕ ਬਿਸਰਾਮ ਬਹੁ ਜੋਨੀ ਭਰਮਾਵਣਾ। ਪਹਿਲਾਂ ਜੀ ਸਾਰਿਆਂ ਦੀ ਵਿਆਖਿਆ ਕਰਤੀ ਹੈ, ਬਾਅਦ ਚ ਬਚਣ ਦਾ ਢੰਗ ਦੱਸਿਆ। ਤਬ ਭੈ ਵਿਮੋਚਤ ਸਾਧ ਸੰਗਮ ਓਟ ਨਾਨਕ ਨਰਾਇਣ। ਉਸ ਅਕਾਲ ਪੁਰਖ ਦੀ ਓਟ ਲੈ ਕੇ ਭਾਈ ਸਾਧ ਸੰਗਤ ਦੇ ਵਿੱਚ ਆ ਜਾ, ਤੈਨੂੰ ਇਹ ਜਿਹੜੇ ਪੰਜ ਚੋਰ ਲੱਗੇ ਹੋਏ ਹੈ, ਤੈਨੂੰ ਦਿਨ ਪਰ ਦਿਨ ਲੁੱਟ ਰਹੇ ਹੈ। ਸਾਡਾ ਅੰਮ੍ਰਿਤ ਜਿਹੜਾ ਮਹਾਰਾਜ ਨੇ ਕਿਹਾ ਸੀ ਅੰਦਰ ਅੰਮ੍ਰਿਤ ਹੈ, ਉਹ ਇਹ ਲੈ ਰਿਹਾ ਸਵਾਦ। ਅਸੀਂ ਜਿਹੜੇ ਗਲਤ ਪਾਸੇ ਪੈ ਕੇ ਗਲਤਾਨ ਹੋ ਜਾਂਦੇ ਆ, ਅੱਜ ਅਖਬਾਰਾਂ 'ਚ ਖਬਰਾਂ ਪੜ੍ਹਦੇ ਆ ਤੇ ਸੁਣਦੇ ਆ ਤੇ ਮਨ ਸ਼ਰਮਸਾਰ ਹੋ ਜਾਂਦਾ, ਪਰ ਸਾਨੂੰ ਸਮਝਾਉਣੇ ਵਾਲਾ ਕੋਈ ਨਹੀਂ। ਨਾ ਜੀ ਇਹਦੇ ਬਾਰੇ ਗੱਲ ਨਾ ਕਰੋ, ਗੁਰੂ ਮਹਾਰਾਜ ਕਹਿ ਰਹੇ ਹੈ ਕਰੋ ਗੱਲ, ਪਰ ਜਿਹੜਾ ਆਜੂਗਾ ਸਾਧ ਸੰਗਤ ਵਿੱਚ ਇਹ ਫਿਰ ਉਹ ਤੋਂ ਬਚ ਕੇ ਰਹਿੰਦੇ ਆ। ਏਕਾ ਨਾਰੀ ਸਦਾ ਜਤੀ ਹੈ ਨਾ, ਤੇ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕਿਹਾ, ਸੋ ਪਰ ਤੇਰਾ ਰੂਪ ਨਾ ਪੇਖੈ ਨੇਤਰ। ਸਾਰਿਆਂ ਦੇ ਅੰਦਰ ਪ੍ਰਮਾਤਮਾ ਦੀ ਜੋਤ ਸਭ ਦੇ ਅੰਦਰ ਦੇਖਣੀ ਹੈ, ਸਾਰਿਆਂ ਦੇ ਅੰਦਰ ਫਿਰ ਉਹ ਜਿਹੜੇ ਪਵਿੱਤਰਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜਦੋਂ ਸਾਖੀਆਂ ਸੁਣਦੇ ਆ ਤੇ ਸਾਡੇ ਅੰਦਰ ਵੀ ਆਉਂਦਾ ਕਿ ਉਹ ਮਨਾ, ਤੂੰ ਕੌਣ ਸੀਗਾ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਖੀਆਂ ਦੱਸਦੀਆਂ ਸਾਨੂੰ, ਸਾਧ ਸੰਗਤ ਦੱਸਦੀ ਹੈ, ਸੰਤ ਮਹਾਂਪੁਰਸ਼ ਦੱਸਦੇ ਆ, ਭਾਈ ਤੂੰ ਜਿੱਥੋਂ ਵਿਛੜ ਕੇ ਆਇਆ ਨਾ, ਅਕਾਲ ਪੁਰਖ ਦਾ ਤੂੰ ਬੇਟਾ ਹੈ। ਤੂੰ ਬਾਜ ਸੀਗਾ, ਉੱਡਣਾ ਸੀ, ਉਚਾਰੀ ਤੇਰੀ ਉਡਾਰੀ ਉੱਚੀ ਸੀਗੀ। ਤੂੰ ਤਾਂ ਕੁੱਕੜੀਆਂ ਦੇ ਵਿੱਚ ਬੈਠ ਕੇ, ਮੁਰਗੀਆਂ ਦੇ ਵਿੱਚ ਬੈਠ ਕੇ ਬੱਚਾ ਬਾਜ ਦਾ ਹੋ ਕੇ ਉਹਨਾਂ ਦੀ ਮੌਤ ਨਾ ਮਰ। ਇੱਕ ਦਿਨ ਕਹਿੰਦੇ ਬਾਜ ਉੱਡਦਾ ਜਾ ਰਿਹਾ ਹੈ ਤੇ ਉਹ ਬਾਜ ਦਾ ਬੱਚਾ ਜਿਹੜਾ ਕੁੱਕੜੀਆਂ ਵਿੱਚ ਰਲਿਆ ਹੋਇਆ, ਮੁਰਗੀਆਂ ਆਪਾਂ ਕਹਿੰਦੇ ਨੇ ਪਿੰਡਾਂ 'ਚ, ਤੇ ਉਹਨੂੰ ਮਾਂ ਨੂੰ ਪੁੱਛਦਾ ਆਪਣੀ ਵੀ ਮਾਂ ਵੀ ਆਹ ਜਿਹੜਾ ਇਹ ਉੱਪਰ ਉੱਡਦਾ ਫਿਰਦਾ ਇਹ ਕੀ ਹੈ? ਉਹਨੂੰ ਮਾਂ, ਮੁਰਗੀ ਨੂੰ ਮਾਂ ਦੱਸਣ ਲੱਗ ਗਿਆ। ਉਹ ਕਹਿੰਦੀ ਇਹ ਤਾਂ ਬਾਜ ਹੈ, ਤੂੰ ਰਹਿਣ ਦੇ ਆਪਣੀਆਂ ਇਹ ਉਡਾਰੀਆਂ ਉਡੂਰੀਆਂ ਦਾ, ਆਪਾਂ ਤਾਂ ਇੱਥੇ ਥੋੜ੍ਹੀ ਛੋਟੀ ਉਡਾਰੀ ਮਾਰਨ ਜੋਗੇ ਆ, ਆਪਣਾ ਜਿਹੜਾ ਕੰਮ ਕਰ। ਤੇ ਉਹ ਉਹਦੇ ਨਾਲ ਹੀ ਗੰਦਗੀ ਕਰਨ ਲੱਗ ਗਿਆ ਤੇ ਅਖੀਰ ਕਹਿੰਦੇ ਉਹ ਮਰ ਗਿਆ ਉਸ ਤਰ੍ਹਾਂ ਬਾਜ ਦਾ ਬੱਚਾ ਹੋ ਕੇ। ਸਾਨੂੰ ਗੁਰੂ ਸਾਹਿਬ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ, ਜਬ ਲਗ ਖਾਲਸਾ ਰਹਿ ਨਿਆਰੋ, ਤਬ ਲਗ ਤੇਜ ਦਿਓ ਮੈਂ ਸਾਰੋ, ਜਬ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਆਹ ਸਾਖੀਆਂ ਦੱਸਦੀਆਂ ਗੁਰੂ ਸਾਹਿਬ ਦੇ ਨਾਲ ਜੁੜਨਾ ਸੀ, ਅਸੀਂ ਤਾਂ ਗੁਰੂ ਦਾ ਰੂਪ ਹੋਣਾ ਸੀ, ਗੁਰਬਾਣੀ ਬਣਨਾ ਸੀ। ਸਾਡੇ ਮੁਖ ਤੋਂ ਸੁਣਨ ਵਾਲਿਆਂ ਨੂੰ ਗੁਰਬਾਣੀ ਸੁਣਨੀ ਚਾਹੀਦੀ ਸੀ, ਗੁਰਬਾਣੀ ਤੇ ਅਸੀਂ ਵਿਚਾਰ ਕਰਨੀ ਚਾਹੀਦੀ ਸੀ, ਪਾਠ ਸਾਨੂੰ ਸੁਣਨਾ ਚਾਹੀਦਾ ਸੀਗਾ, ਆਪਣੇ ਬੱਚਿਆਂ ਨੂੰ ਸੁਣਾਉਣਾ ਚਾਹੀਦਾ ਸੀ। ਅਸੀਂ ਕਿੱਧਰ ਚੱਲ ਪਏ ਸਾਧ ਸੰਗਤ, ਆਹ ਸਾਖੀਆਂ ਹੁਣ ਸੁਣਾਉਣੀਆਂ ਬੰਦ ਹੋ ਗਈਆਂ। ਤੇ ਭਾਈ ਜੀ ਜਿਹੜਾ ਵਿਚਾਰਾ ਉਹ ਆਪਣਾ ਕੰਮ 'ਚ ਬਿਜੀ ਹੈ, ਉਹਨੂੰ ਦੇਖੋ ਸਵੇਰੇ ਤੜਕੇ ਉੱਠਦਾ ਹੈ, ਹਨਾ, 3, 3:30 ਵਜੇ ਉੱਠ ਕੇ ਇਸ਼ਨਾਨ ਪਾਣੀ ਕਰਨਾ ਤੇ ਉਹਨੇ ਸਾਰੇ ਸੰਗਤ ਵਾਸਤੇ ਹੋਕਾ ਦੇਣਾ, ਭਾਈ ਉੱਠੋ, ਉਹ ਅੰਮ੍ਰਿਤ ਵੇਲਾ ਹੋ ਗਿਆ ਤੇ ਨਾਮ ਜਪੋ, ਉੱਠ ਕੇ ਬਹਿ ਜਾਓ। ਕੁਛ ਆ ਜਾਂਦੇ ਆ ਮੇਰੇ ਵਰਗੇ ਕਈ ਆਲਸੀ ਹੁੰਦੇ ਪਏ ਰਹਿੰਦੇ, ਕੋਈ ਗੱਲ ਨਹੀਂ, ਹਨਾ, ਭਾਈ ਦਾ ਕੰਮ ਬੋਲਣਾ। ਉਹ ਸਾਨੂੰ ਸਾਰਿਆਂ ਨੂੰ ਮਹਾਰਾਜ ਸੱਦਾ ਦਿੰਦੇ ਆ, ਭਾਈ ਆ ਜਾਓ। ਅਸੀਂ ਕਿੰਨੀ ਕੁ, ਸਾਡੀ ਕੌਮ ਕਿੰਨੀ ਕੁ ਹੈ, ਹਨਾ, 2 ਕਰੋੜ ਦੀ ਪਹਿਲਾਂ ਆਬਾਦੀ ਹੁੰਦੀ ਸੀ ਇੰਡੀਆ ਦੇ ਵਿੱਚ, ਹੁਣ ਉਹ ਤੋਂ ਵੀ ਘੱਟ ਗਈ ਹੈ ਤੇ ਅਸੀਂ ਹੌਲੀ ਹੌਲੀ ਘਟਦੇ ਜਾ ਰਹੇ ਹਾਂ। ਪਰ ਸਾਨੂੰ ਤਾਂ ਇਕੱਲੇ ਇਕੱਲੇ ਨੂੰ ਪ੍ਰਚਾਰਕ ਬਣਾਇਆ ਸੀ ਮਹਾਰਾਜ ਨੇ। ਸਾਡੇ ਕੋਲ ਕਿਹੜਾ ਇੰਨੀ ਬਹੁਤੀ ਪਾਪੂਲੇਸ਼ਨ ਹੈਗੀ ਆ, ਗਾਹਾਂ ਸਾਡੇ ਬੱਚੇ ਵੀ ਇੱਕ ਦੋ ਦੋ ਹੋ ਗਏ, ਹੈ ਨਾ, ਤੇ ਫਿਰ ਸਾਡੀ ਜਿਹੜੀ ਪਾਪੂਲੇਸ਼ਨ ਘਟਦੀ ਜਾ ਰਹੀ ਹੈ। ਸਾਨੂੰ ਕਿਹਾ ਸੀ ਮਹਾਰਾਜ ਨੇ ਪ੍ਰਚਾਰ ਕਰਨਾ, ਤੁਸੀਂ ਸਾਰੇ ਘਰ ਘਰ ਪ੍ਰਚਾਰ, ਘਰ ਘਰ ਧਰਮਸਾਲ ਹੋਣੀ ਚਾਹੀਦੀ ਹੈ ਤੇ ਜਿਹਦੇ ਨਾਲ ਅਸੀਂ ਆਪ ਵੀ ਸੁਧਰਨਾ ਹੈ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਇਸ ਸੰਸਾਰ ਨੂੰ ਅਸੀਂ ਪਰਿਵਾਰ ਵਾਂਗੂ ਸਮਝਣਾ ਹੈ। ਅਸੀਂ ਰੁਲ ਗਏ ਆਪਣੀਆਂ ਵੰਡਾਂ ਵਿੱਚ, ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ, ਆਹ ਮੇਰਾ ਧਰਮ ਹੈ, ਆਹ ਮੇਰਾ ਧਰਮ ਹੈ, ਆਹ ਮੇਰੀ ਜਾਤ, ਆਹ ਮੇਰਾ ਮਜ਼ਹਬ ਹੈ, ਆਹ ਮੈਨੂੰ ਗੁਣ ਹੈ, ਆਹ ਮੈਨੂੰ ਗੁਣ ਹੈ। ਉਹ ਸਾਰੇ ਆਪਣੇ ਹੰਕਾਰ ਦੇ ਵਿੱਚ ਪੈ ਪੈ ਕੇ ਅਸੀਂ ਉਹਨਾਂ ਤੋਂ ਗੁਰੂ ਸਾਹਿਬ ਦਾ ਜਿਹੜਾ ਆਸਾ ਸੀਗਾ, ਉਸ ਤੋਂ ਅਸੀਂ ਭਟਕ ਗਏ ਆ। ਭਟਕਣ ਦੇ ਨਾਲ ਕੀ ਹੈ, ਫਿਰ ਜਦ ਸਾਡਾ ਫਾਇਦਾ ਕੌਣ ਉਠਾਉਂਦੇ ਆ? ਤਵੀਤਾਂ ਵਾਲੇ ਬਾਬੇ, ਲਾਚੀਆਂ ਵਾਲੇ ਬਾਬੇ, ਪਾਣੀ ਵਾਲੇ ਬਾਬੇ। ਉਹਨਾਂ ਨੇ ਫਿਰ ਆਪਣੇ ਚਰਨਾਂ ਦੀ ਪੌਲ ਦੇਣੀ ਸ਼ੁਰੂ ਕਰਤੀ। ਕਿਉਂ? ਉਹਨਾਂ ਨੂੰ ਪਤਾ ਇਹ ਤਾਂ ਬਾਜ ਦੇ ਪੁੱਤਰ ਸਪੁੱਤਰੀਆਂ ਸੀਗੀਆਂ, ਇਹਨਾਂ ਨੂੰ ਤਾਂ ਹੁਣ ਭਟਕ ਗਏ ਆ, ਲੀਹ ਤੋਂ ਲਹਿ ਗਏ ਆ, ਹੁਣ ਜਿੱਦਾਂ ਮਰਜ਼ੀ ਲੈ ਜਾਓ। ਮਾਈ ਕਹਿੰਦੀ ਹੈ ਕੋਈ ਮੇਰਾ ਢਿੱਡ ਪੀੜ ਹੁੰਦਾ, ਕੋਈ ਕਹਿੰਦਾ ਮੇਰਾ ਲੱਕ ਦਰਦ ਹੁੰਦਾ। ਬਾਬਾ ਕਹਿੰਦਾ ਆ ਜਾ ਬਹਿ ਜਾ, ਤੇਰਾ ਇਲਾਜ ਕਰ ਦਿੰਦੇ ਆ, ਹੌਤਲਾ ਕਰ ਦਿੰਦੇ ਆ। ਉੱਥੇ ਸਾਨੂੰ ਅਗਾਂਹ ਤੋਂ ਅਗਾਂਹ ਚੱਕ ਦਿੰਦੇ ਆ ਵੀ ਆਹ ਤੁਸੀਂ ਇੰਨੀਆਂ ਚੌਕੀਆਂ ਭਰੋ ਜੀ, ਤਾਂ ਬਾਬਾ ਖੁਸ਼ ਹੋਊਗਾ ਤੁਹਾਡਾ, ਸਾਰੇ ਆ ਫਲਾਣਾ ਪ੍ਰੇਤ ਚਿੰਬੜਿਆ ਹੋਇਆ। ਉਹ ਮਹਾਰਾਜ ਕਹਿੰਦੇ ਪ੍ਰੇਤ ਤਾਂ ਉਹ ਹੈ ਜਿਨ੍ਹਾਂ ਦੇ ਘਰ ਨਾਮ ਨਹੀਂ ਵਸਦਾ ਹੈਗਾ। ਪ੍ਰੇਤ ਤਾਂ ਕਲ ਮੇ ਪ੍ਰੇਤ ਜਿਨ੍ਹਾਂ ਦੇ ਨਾਮ ਨਹੀਂ ਵਸਿਆ ਹੈਗਾ ਮਨ ਦੇ ਅੰਦਰ, ਉਹ ਪ੍ਰੇਤ ਹੈ। ਪ੍ਰੇਤ ਨੇ ਬਾਹਰੋਂ ਨਹੀਂ ਦਿਖਣਾ ਵੀ ਅਸੀਂ ਅੱਖਾਂ ਬੰਦ ਕਿਤੇ ਕਰਕੇ ਦੇਖੀਏ ਮੂਹਰੇ ਡਰਾਉਣੀ ਸ਼ਕਲ ਖੜੀ ਹੈ। ਨਹੀਂ, ਅਸੀਂ ਪ੍ਰੇਤ ਖੁਦ ਬਣ ਗਏ ਆ, ਕਿਉਂਕਿ ਸਾਡੇ ਨਾਮ ਦਾ ਵਾਸਾ ਨਹੀਂ ਰਿਹਾ ਸਾਧ ਸੰਗਤ। ਹੁਣ ਗੁਰੂ ਸਾਹਿਬ ਕੀ ਕਹਿ ਰਹੇ? ਸਾਖੀ ਸੁਣਾਉਣ ਦਾ ਮਤਲਬ ਇਹ ਹੈ, ਸਤਿਗੁਰ ਕੀ ਸੱਚ ਸਾਖੀ, ਇਹਨੂੰ ਸੁਣਨਾ ਹੈ, ਗੁਰਬਾਣੀ ਨੂੰ ਸੁਣਨਾ ਹੈ। ਜਦੋਂ ਤੁਸੀਂ ਪਿਆਰ ਨਾਲ ਪੜ੍ਹਦੇ ਆ, ਅਰਥ ਕਰਨ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੋ ਜਾਂਦੇ। ਦੇਖੋ, ਬਿਘਨ ਬਿਨਾਸਣ ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸਾਰੇ ਪੜ੍ਹੋ ਮੇਰੇ ਨਾਲ। ਬਿਘਨ ਬਿਨਾਸਨ ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਿਘਨਾਂ ਦਾ ਨਾਸ, ਸਾਰੇ ਦੁੱਖਾਂ ਦਾ ਨਾਸ ਤੇ ਸਤਿਗੁਰ ਨਾਮ ਦ੍ਰਿੜਾਇਆ। ਵਾਹਿਗੁਰੂ ਦਾ ਨਾਮ ਕਿਹਾ ਨਾ, ਜਦੋਂ ਅਸੀਂ ਪਹਿਲਾਂ ਤਾਂ ਮੁਖਾਰਵਿੰਦ ਤੋਂ ਬੋਲਦੇ ਹਾਂ ਵਾਹਿਗੁਰੂ, ਕੋਈ ਕਿਸੇ ਰੂਪ ਜਿਹਦਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਆਪਾਂ ਪੜ੍ਹਦੇ ਹਾਂ ਤੇ ਉਸੇ ਲਾਈਨ ਨੂੰ ਆਪਾਂ ਅੰਦਰ ਲੈ ਜਾਂਦੇ ਹਾਂ। ਫਿਰ ਜਦੋਂ ਅੱਖਾਂ ਬੰਦ ਕਰਦੇ ਹਾਂ ਤੇ ਅੰਦਰੋਂ ਸਾਨੂੰ ਆਵਾਜ਼ ਆਉਂਦੀ ਹੈ, ਸਾਡੀ ਜਿਹੜੀ ਆ ਨਬਜ਼ ਹੁੰਦੀ ਹੈ, ਜਾਂ ਫੜ ਕੇ ਦੇਖੋ ਤਾਂ, ਜਾਂ ਕਿ ਤੜਕੇ ਉੱਠ ਕੇ ਬੈਠ ਕੇ ਦੇਖਿਓ, ਵਾਹਿਗੁਰੂ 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 ਕਰਦੇ ਕਰਦੇ ਚੁੱਪ ਕਰ ਦਿਓ, ਉਹ ਫਿਰ ਅੰਤਰਾਤਮੇ ਚੱਲਦਾ ਹੈ। ਉਹ ਫਿਰ ਜਦ ਚੱਲਦਾ ਨਾ ਦ੍ਰਿੜਾਇਆ, ਉਹ ਦ੍ਰਿੜ ਕਰਨਾ। ਹਰ ਰੋਜ਼ ਮਹਾਰਾਜ ਨੇ ਗੁਰਸਿੱਖ ਨੂੰ ਇਹ ਤਕੀਦ ਕੀਤੀ ਹੈ, ਭਾਈ ਤੂੰ ਮੂਲ ਮੰਤਰ ਦੇ ਪਾਠ ਵੀ ਕਰਨੇ ਆ ਤੇ ਨਾਲ ਨਾਲ ਜਿਹੜਾ ਨਾਮ ਵੀ ਜਪਣਾ ਹੈ। ਵਾਹਿਗੁਰੂ ਜਿਹੜਾ ਗੁਰਮੰਤਰ ਹੈ, ਜਪ ਹਉਮੈ ਖੋਈ, ਉਹਦੇ ਹਉਮੈ ਸਾਡੀ ਕੱਟੀ ਜਾਊਗੀ। ਜਿੱਥੇ ਕਦੇ ਹਉਮੈ ਹੈ ਉੱਥੇ ਨਾਮ ਨਹੀਂ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਗਸੈ ਇੱਕ ਥਾਂ। ਜਿਵੇਂ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ। ਜਿਹੜਾ ਬੰਦਾ ਮੇਰੇ ਬਾਰੇ ਕਹਿੰਦਾ ਮੈਨੂੰ ਸਾਰਾ ਕੁਛ ਆਉਂਦਾ, ਮਹਾਰਾਜ ਕਹਿੰਦਾ ਤੇਰੇ ਕੋਲ ਨਾਮ ਨਹੀਂ ਹੈਗਾ, ਤੂੰ ਇਹ ਲੋਕਾਂ ਨੂੰ ਬੋਕੀਆਂ ਫਰੋਡੀਆਂ ਮਾਰ ਰਿਹਾ। ਤੇ ਜਿਹੜਾ ਬੰਦਾ ਕਹਿ ਰਿਹਾ ਮੇਰੇ ਅੰਦਰ ਨਾਮ ਹੈਗਾ, ਤੇ ਫਿਰ ਵੀ ਹੰਕਾਰ ਹੈ। ਇਹ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਦੜਾ ਹੁੰਦਾ। ਫਿਰ ਇਹਨੂੰ ਊਠਤ ਬੈਠ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਸਾਡੇ ਸੁੱਤ ਪਿਆ ਵੀ ਨਾਮ ਚੱਲਣਾ ਚਾਹੀਦਾ। ਤੇ ਇੱਕ ਸੰਤ ਮਹਾਂਪੁਰਸ਼ ਗੱਲ ਕਰ ਰਹੇ ਸੀ, ਕਹਿੰਦੇ ਜਦੋਂ ਅਸੀਂ ਸੋਚ ਇਸ਼ਨਾਨ ਕਰਦੇ ਹਾਂ, ਟਾਇਲਟ ਵਗੈਰਾ ਜਾਂਦੇ ਹਾਂ, ਤੇ ਉੱਥੇ ਜਾ ਕੇ ਜੇ ਨਾਮ ਜਪਣਾ ਆ ਜਾਵੇ ਮਨ, ਜਿਹੜੇ ਤੁਸੀਂ ਜਿਹੜੇ ਹੈਗੇ ਆ ਅਜਪਾ ਜਪ ਜਿਹਨਾਂ ਚੱਲਦਾ ਹੈਗਾ, ਉਹ ਰੁਕ ਨਹੀਂ ਸਕਦਾ, ਉਹ ਚੱਲਦਾ ਹੀ ਰਹਿੰਦਾ ਫਿਰ ਅੰਦਰ। ਤੇ ਜਿਵੇਂ ਸਾਡੇ ਸਵਾਸ ਚੱਲਦੇ ਆ, ਨਬਜ਼ ਚੱਲਦੀ ਹੈ, ਇਸ ਤਰ੍ਹਾਂ ਉਹ ਨਾਮ ਵੀ ਅੰਦਰ ਚੱਲਦਾ। ਉਹਦੇ ਵਿੱਚ ਸੋਝੀ ਹੋਣੀ ਸ਼ੁਰੂ ਹੋ ਜਾਂਦੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਉਹ ਫਿਰ ਕੀ ਹੋਊਗਾ? ਆਪਾਂ ਕਹਿੰਦੇ ਮੈਂ ਤਾਂ ਅਪਵਿੱਤਰ ਜਗ੍ਹਾ ਬੈਠੇ ਆ। ਨਹੀਂ, ਮਹਾਰਾਜ ਤੁਹਾਨੂੰ ਪਵਿੱਤਰ ਕਰ ਦਿੰਦੇ ਆ। ਦੇਖੋ ਕਿੱਡੀਆਂ ਮਹਾਰਾਜ ਨੇ ਕਹੀਆਂ, ਜਿਨ ਪੂਰੀ ਕਲ ਰਾਖੀ, ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਸਾਡੇ ਗੁਰੂ ਨੇ ਸਾਨੂੰ ਇੰਨਾ ਕੁ ਗਿਆਨ ਦੇਤਾ, ਇੰਨੀਆਂ ਕੁ ਪਾਵਰਾਂ ਦੇਤੀਆਂ, ਜਿਹੜੀਆਂ ਅਸੀਂ ਕੋਟਾਂ ਕਰੋੜਾਂ ਜਿਹੜੇ ਇਸ਼ਨਾਨ ਕਰਕੇ, 68 ਤੀਰਥ ਨਹਾ ਕੇ, ਅਸਮੇਧ ਜੱਗ ਦੇ ਵਿੱਚ ਜਾ ਕੇ ਵੀ ਅਸੀਂ ਪੂਰੇ ਨਹੀਂ ਸੀ ਕਰਦੇ। ਜੇ ਤੁਸੀਂ ਡੰਡੌਤ ਬੰਦਨਾ ਕਰਕੇ ਆਉਂਦੇ ਆ ਨਾ, ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਦੇ ਆ, ਉਹ ਕਈ ਅਸਮੇਧ ਜੱਗ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਤੇ ਜਿਹੜੀ ਸੰਗਤ ਨਾਮ ਜਪਦੀ ਹੈ, ਜਪਾਉਂਦੀ ਹੈ, ਤੇ ਉਹ ਜਿਹੜੀ ਬਾਣੀ ਸੁਣਦੀ ਹੈ, ਉਹਨੂੰ ਬਹੁਤ ਫਲ ਮਹਾਰਾਜ ਦੱਸਦੇ ਆ। ਸਾਡੇ ਤਾਂ ਸਾਰੇ ਰੋਗ ਹੀ ਦੂਰ ਹੋ ਜਾਂਦੇ ਆ। ਜਿਵੇਂ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਾਹਿ ਮਿਟਾਵੋ। ਕੋਈ ਕਹਿੰਦਾ ਮੇਰੇ ਗੋਡੇ ਦੁਖਦੇ ਆ, ਕੋਈ ਕਹਿੰਦਾ ਮੈਨੂੰ ਫਲਾਣੀ ਬਿਮਾਰੀ। ਤੁਸੀਂ ਨਾਮ ਨੂੰ ਜਪਣਾ ਸ਼ੁਰੂ ਕਰ ਦਿਓ, ਗੁਰਬਾਣੀ ਨੂੰ ਪਿਆਰ ਨਾਲ ਜਪਣਾ ਸ਼ੁਰੂ ਕਰ ਦਿਓ। ਦਾਸ ਤੁਹਾਡੇ ਸਾਹਮਣੇ ਬੈਠਿਆ, ਅਮਰੀਕਾ 'ਚ ਰਹਿੰਦਾ, ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਦੱਸ ਰਿਹਾ, 2010 ਦੇ ਵਿੱਚ ਡਾਕਟਰਾਂ ਨੇ ਕਹਿਤਾ ਸੀ ਇਹਨੂੰ ਕੈਂਸਰ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਕੋਈ ਦਵਾਈ ਨਹੀਂ ਲਈ, ਇੱਥੇ ਭੱਜ ਕੇ ਆ ਗਿਆ। ਸ੍ਰੀ ਦਰਬਾਰ ਸਾਹਿਬ ਤੋਂ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ, ਤੇ ਦਾਸ ਅੱਜ ਤੁਹਾਡੇ ਸਾਹਮਣੇ ਬੈਠਿਆ। ਅੱਜ 14-15 ਸਾਲ ਹੋ ਗਏ ਆ। ਤੇ ਗੱਲ ਕੀ ਹੈ ਵੀ ਸਾਡਾ ਅਕੀਦਾ ਜਿਹੜਾ ਮਰ ਜਾਂਦਾ, ਅਸੀਂ ਚੱਕਰਾਂ 'ਚ ਪੈ ਜਾਂਦੇ ਹਾਂ, ਵਹਿਮਾਂ 'ਚ ਪੈ ਜਾਂਦੇ ਹਾਂ। ਤੇ ਜਦੋਂ ਵੀ ਤੁਹਾਨੂੰ ਕੋਈ ਸਤਸੰਗ ਮਿਲੇ, ਕੋਈ ਵੀ ਹੈ ਪ੍ਰਵਚਨ ਕਰਦਾ, ਉਹਨੂੰ ਸੁਣੋ, ਆਪਣੇ ਜਿਹੜਾ ਉਹ ਤੋਂ ਗੁਣ ਲੈ ਲੈਣੇ ਆ। ਗੁਣਾ ਕਾ ਹੋਵੇ ਵਾਸਲਾ, ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣੇ ਕੇਰੀ, ਛੋੜ ਅਵਗੁਣ ਚੱਲੀਐ। ਪਹਿਰੇ ਪਟੰਬਰ ਮਿਲਿਆ ਡੰਬਰ, ਆਪਣਾ ਪਿੜ ਮੱਲੀਐ। ਜਿੱਥੇ ਜਾਏ ਬਈਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ। ਗੁਣਾ ਕਾ ਹੋਵੇ ਵਾਸਲਾ, ਕੱਢ ਵਾਸ ਲਈਜੈ। ਵਾਸਲਾ ਹੁੰਦਾ ਡੱਬਾ। ਕਿਸੇ ਇਨਸਾਨ ਦੇ ਵਿੱਚ ਸਾਰੇ ਪੂਰਨ ਸਮਰੱਥ ਕੋਈ ਨਹੀਂ ਹੁੰਦਾ ਪਰਮਾਤਮਾ ਤੇ ਗੁਰੂ ਤੋਂ ਬਿਨਾਂ। ਸਾਡੇ ਅੰਦਰ ਔਗਣ ਵੀ ਹੁੰਦੇ ਆ, ਗੁਣ ਵੀ ਹੁੰਦੇ ਆ। ਅਸੀਂ ਛੁਪਾਉਂਦੇ ਰਹਿੰਦੇ ਆ, ਮਹਾਰਾਜ ਸਾਡੇ ਪਰਦੇ ਢੱਕਦਾ ਰਹਿੰਦਾ ਕਿ ਅਸੀਂ ਨਾਮ ਜਪਦੇ ਆ। ਪਰ ਜੇ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਤੋਂ ਛੁਟਕਾਰਾ ਪਾ ਲਈਏ ਤੇ ਅਸੀਂ ਹਰ ਵੇਲੇ ਉਸ ਅਕਾਲ ਪੁਰਖ ਦੀ ਬਾਣੀ ਨੂੰ ਪੜ੍ਹਦੇ ਰਹੀਏ, ਸੁਣਦੇ ਰਹੀਏ, ਤਾਂ ਗੁਰੂ ਇੱਕ ਦਿਨ ਸਾਨੂੰ ਕੰਚਨ ਕਰ ਦਿੰਦਾ। ਗੁਰ ਕੰਚਨ ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ ਰਾਮ। ਇਹ ਗੁਰੂ ਸਾਡਾ ਪਾਰਸ ਹੈ, ਅਸੀਂ ਲੋਹੇ ਹੈ, ਅਸੀਂ ਮਨੂਰ ਹੈ। ਉਹ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਦੇ ਹਾਂ, ਸਾਨੂੰ ਸੋਨਾ ਬਣਾ ਦਿੰਦਾ ਹੈ। ਇੰਨੀਆਂ ਇੰਨੀਆਂ ਪਾਵਰਾਂ ਹੈਗੀਆਂ ਭਾਈ, ਅਸੀਂ ਧਾਗੇ ਤਵੀਤਾਂ ਤੋਂ ਬਚੀਏ, ਸਿੱਧੇ ਪਾਸੇ ਚੱਲੀਏ।
ਗੁਰੂ ਦੀ ਰਜ਼ਾ ਵਿੱਚ ਰਹੀਏ। ਭਾਣਾ ਜਿਹੜਾ ਮੰਨਣਾ ਹੈ ਨਾ, ਇਹ ਬਹੁਤ ਵੱਡੀ ਗੱਲ ਹੈ। ਅੱਜ ਅਸੀਂ ਭਾਣੇ ਤੋਂ ਭੱਜਦੇ ਹਾਂ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਿਹਾ ਗਿਆ ਕਿ ਪ੍ਰਿਥੀ ਚੰਦ ਤੁਹਾਡੇ ਭਾਈ ਹੈ, ਉਹਨਾਂ ਨੇ ਵੀ ਵਿੱਚ ਰਲ ਕੇ ਤੁਹਾਡੀ ਸ਼ਹੀਦੀ ਦਾ ਪ੍ਰੋਗਰਾਮ ਲਿਖਿਆ ਹੋਇਆ, ਤੁਹਾਨੂੰ ਹੁਣ ਸਜ਼ਾ ਬਹੁਤ ਲੱਗਣੀ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਉਹ ਕਹਿੰਦੇ ਮੈਨੂੰ ਪਰਮਾਤਮਾ ਜੋ ਕਹਿ ਰਿਹਾ ਨਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਨਾ ਇਹ ਭਰਾ ਦੇ ਦੋਸ਼ ਹੈ, ਨਾ ਕਿਸੇ ਹੋਰ ਦਾ ਦੋਸ਼ ਹੈ। ਦੱਦੇ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਗੁਰਬਾਣੀ ਸਾਨੂੰ ਇੰਨਾ ਕੁ ਸਿਖਾ ਦਿੰਦੀ ਹੈ, ਇੰਨਾ ਪੱਕਾ ਕਰ ਦਿੰਦੀ ਹੈ। ਫੇਰ ਜਿਹੜਾ ਸੂਲੀ ਤੇ ਚੜ੍ਹ ਕੇ ਵੀ ਜਿਹੜਾ ਨਾ, ਜਿਵੇਂ ਈਸਾ ਕਹਿੰਦੇ ਮੈਂ ਮੁਸਕਰਾਇਆ, ਤੇ ਸਾਡੇ ਸਿੰਘਾਂ ਨੇ, ਬਾਬਾ ਦੀਪ ਸਿੰਘ ਨੇ ਹੱਥ 'ਚ ਖੰਡਾ ਫੜ ਕੇ ਨੰਗੇ ਧੜ, ਮਤਲਬ ਉੱਥੇ ਜਿਹੜਾ ਸੀਸ ਖੱਬੇ ਹੱਥ ਤੇ ਰੱਖ ਕੇ ਖੰਡਾ ਵਾਹਿਆ, ਤਾਂ ਮੁਗਲਾਂ ਨੂੰ ਜਿਹੜੀਆਂ ਭਾਜੜਾਂ ਪੈ ਗਈਆਂ। ਗੁਰੂ ਰਾਮਦਾਸ ਦਾ ਜਿਹੜਾ ਦਰ ਸੀ ਉਹ ਆਜ਼ਾਦ ਕਰਵਾਇਆ ਸੀਗਾ। ਸਾਡੇ ਛੋਟੇ ਸਾਹਿਬਜ਼ਾਦੇ ਹੁਣੇ ਸ਼ਹੀਦੀ ਦਿਨ ਲੰਘ ਕੇ ਹਟੇ ਹਨ। 7 ਸਾਲ ਤੇ 9 ਸਾਲ ਦੀ ਉਮਰ ਦੇ ਬੱਚੇ, ਜਿਨ੍ਹਾਂ ਨੂੰ ਕਿਹਾ ਗਿਆ ਸੀ ਤੁਹਾਨੂੰ ਹੂਰਾਂ ਵੀ ਦੇਵਾਂਗੇ, ਤੁਹਾਨੂੰ ਬੜੇ ਤਕੜੀਆਂ ਜ਼ਮੀਨਾਂ ਜਾਇਦਾਦਾਂ ਜਗੀਰਾਂ ਲਾ ਦਾਂਗੇ, ਤੁਹਾਨੂੰ ਰਾਜ ਭਾਗ ਦੇ ਦਾਂਗੇ, ਤੁਸੀਂ ਇਸਲਾਮ ਕਬੂਲ ਕਰ ਲਓ। ਪਰ ਉਹਨਾਂ ਨੇ ਕਿਹਾ ਸੀਗਾ, ਸਿਰ ਜਾਵੇ ਤਾਂ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ। ਅਸੀਂ ਉਹਨਾਂ ਦੇ ਬੱਚੇ ਹਾਂ, ਉਹਨਾਂ ਦੇ ਔਲਾਦਾਂ ਹਾਂ, ਉਹਨਾਂ ਦੇ ਗੁਰੂ ਸਾਹਿਬ ਦੇ ਅਸੀਂ ਵੀ ਬੱਚੇ ਕਹਾਉਂਦੇ ਹਾਂ। ਮਹਾਰਾਜ ਨੇ ਕਿਹਾ ਸੀ, ਇਨ ਪੁੱਤਨ ਕੇ ਕਾਰਣੇ ਬਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਾਡੇ ਵੱਲ ਉਂਗਲ ਕਰਕੇ ਕਿਹਾ, ਸਾਡੇ ਵੱਲ ਹੱਥ ਕਰਕੇ ਕਿਹਾ ਸੀਗਾ, ਇਹ ਮੇਰੇ ਬੱਚੇ ਹੈ। ਭਾਈ ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਜਾਂਦੇ ਆ, ਸ਼ਹੀਦਾਂ ਦੇ ਸਥਾਨਾਂ ਤੇ ਜਾਂਦੇ ਆ, ਇਤਿਹਾਸਕ ਸਥਾਨਾਂ ਤੇ ਜਾਂਦੇ ਆ, ਆਪਣੇ ਬੱਚਿਆਂ ਨੂੰ ਕੇਸ ਰੱਖ ਕੇ ਲੈ ਕੇ ਜਾਓ, ਉਹਨਾਂ ਨੂੰ ਨਸ਼ਿਆਂ ਤੋਂ ਵਰਜੋ, ਉਹਨਾਂ ਨੂੰ ਅੰਮ੍ਰਿਤ ਛਕਾਓ। ਨਹੀਂ ਅੰਮ੍ਰਿਤ ਛਕਦੇ ਆ, ਹੌਲੀ ਹੌਲੀ ਨਾਮ ਵਾਲੇ ਪਾਸੇ ਜੋੜੋ, ਗੁਰੂ ਸਾਹਿਬ ਇਹ ਆਪੇ ਕਿਰਪਾ ਕਰ ਦਿੰਦੇ ਆ। ਇਹ ਗੱਲਾਂ ਹੈਗੀਆਂ ਬਹੁਤ ਡੂੰਘੀਆਂ, ਜਿਹਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਸਮਾਂ ਚਾਹੀਦਾ, ਪਰ ਸਮੇਂ ਦੀ ਘਾਟ ਹੋਣ ਕਰਕੇ ਆਪਾਂ 10 ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਮੈਂ ਵੀ ਕੋਈ ਵਿਦਵਾਨ ਤਾਂ ਨਹੀਂ ਹੈਗਾ, ਪਰ ਤੁਸੀਂ ਜਿਹੜਾ ਬੈਠ ਕੇ ਪਿਆਰ ਨਾਲ ਸਤਿਕਾਰ ਨਾਲ ਸੁਣਿਆ। ਆਓ ਹੁਣ ਆਪਾਂ ਅਰਦਾਸ ਵਿੱਚ ਸ਼ਾਮਲ ਹੁੰਦੇ ਹਾਂ ਤੇ ਗੁਰੂ ਮਹਾਰਾਜ ਕਿਰਪਾ ਕਰੇ ਤੇ ਸਾਰਿਆਂ ਦੇ ਉੱਤੇ ਆਪ ਕਿਰਪਾ ਹੋਵੇ। ਤੇ ਅਖੀਰਲੀ ਤੁਕ ਆਪਾਂ ਦੁਬਾਰਾ ਫੇਰ ਪੜ੍ਹੀਏ। ਬਿਗਨ ਬਿਨਾਸਨ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਮੇਰੀਆਂ ਬਖਸ਼ ਦੇਣੀਆਂ ਤੇ ਜਿਹੜੇ ਚੰਗੇ ਗੁਣ ਹੈ ਲੈ ਲੈਣੇ ਤੇ ਅੱਗੇ ਵਾਸਤੇ ਅਰਦਾਸ ਕਰਨੀ। ਗੁਰੂ ਸਾਹਿਬ ਜੋ ਦਾਸ ਵੱਲੋਂ ਬੋਲਿਆ ਗਿਆ ਉਹ ਤੇ ਆਪ ਹੀ ਪੂਰਾ ਉਤਰਨਾ, ਨਾ ਕਿ ਇਹ ਹੋਵੇ ਕਿ ਅਵਰ ਨ ਉਪਦੇਸੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਉਹ ਫਿਰ ਉਹਦੇ ਵਾਲੇ ਕੰਮ ਹੋ ਜਾਂਦਾ, ਦੂਜੇ ਨੂੰ ਉਪਦੇਸ਼ ਕਰੀ ਜਾਣਾ, ਆਪ ਉਹਨੂੰ ਧਾਰਨ ਨਹੀਂ ਕਰਨਾ, ਉੱਥੇ ਅਸੀਂ ਮਾਰ ਖਾ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗੇ।